ਤੇਰਾ ਨਖਰਾ, ਦੁਨੀਆ ਖੁਸ਼ ਕਰ ਦਿੱਤੀ ਹੈ।
ਮੇਲਾ ਬਣ ਗਿਆ, ਮੇਲਾ
ਆਹ ਦੇਖੋ, ਆ ਤੇਰਾ ਨਖਰਾ।
ਉਹ ਲੋਈਆਂ ਘੁੰਮ ਗਈ।
ਬਾਹ ਮਾਲੇ ਵਾਲੇ ਹੈ, ਬਾਹ ਕਾਲੇ ਹੈ, ਬਾਹ ਕਾਲੇ ਹੈ।
ਮੇਲਾ ਉਹ ਮੇਲਾ ਸਿਰਾ ਹੋ ਗਿਆ।
ਪਰ ਤਾਰੀ ਰੌਂਤੇ ਦਾ,
ਤਾਰੀ ਰੌਂਤੇ ਵਾਲਾ, ਤਾਰੀ ਰੌਂਤੇ ਵਾਲਾ,
ਤੇਰਾ ਨਖਰਾ, ਬਾਹ ਫਾਟਕਾ,
ਫਟਕ ਫਟਕ ਫਟਕ
ਆਨੰਦ ਮਾਰ ਰਹੇ ਆ। ਰਿੰਪੀ ਆਸਟ੍ਰੇਲੀਆ ਉਹ ਵੀ ਵੱਡੇ ਬਾਈ ਦੇ ਮੈਚਾਂ ਦੇ ਆਨੰਦ ਮਾਰ ਰਹੇ ਆ। ਆਹ ਦੇਖੋ, ਕਹਿੰਦੇ ਰੌਂਤੇ ਦੇ ਗੋਸ਼ੇ ਦੀ ਕਬੱਡੀ ਆ। ਆ ਫੇਰ ਕਾਲਾ ਮਾਲੇ ਵਾਲਾ ਤੇ ਗੋਸ਼ੇ ਦੇ ਦਰਮਿਆਨ
ਰਿੰਪੀ ਆਸਟ੍ਰੇਲੀਆ, ਮਨਦੀਪ ਆਸਟ੍ਰੇਲੀਆ ਤੇ ਮਣੀ ਆਸਟ੍ਰੇਲੀਆ, ਕੁਲਵਿੰਦਰ ਆਸਟ੍ਰੇਲੀਆ, ਇਹ ਵੀ ਅੱਜ ਦੇ ਟੂਰਨਾਮੈਂਟ ਦਾ ਨਜ਼ਾਰਾ ਤੱਕ ਰਹੇ ਆ। ਬਹੁਤ
ਐਨ ਦੁਨੀਆ ਖੁਸ਼ ਕਰ ਦਿੱਤੀ ਹੈ, ਐਨ ਦੁਨੀਆ ਪੱਬਾਂ ਤੇ ਹੋਈ ਖੜੀ ਹੈ। ਮੈਚ ਬਾਹਲਾ ਨਹੀਂ, ਬਾਹਲਾ ਤਗੜਾ ਖੇਡਿਆ ਜਾ ਰਿਹਾ ਹੈ। ਮਾਲੇ ਦਾ ਪਾਲ ਅਗਲੀ ਉਡਾਨ ਫੇਰ ਭਰ ਗਿਆ ਹੈ। ਮਾਲੇ ਦਾ ਪਾਲ।
ਗੋਸੇ ਦੇ ਚਾਚਾ ਜੀ ਉਹਨਾਂ ਵੱਲੋਂ ਕਹਿੰਦੇ ਪੁਲਿਸ ਦੇ ਵਿੱਚ ਪੰਜ ਸੌ। ਲਓ ਪਾਲ ਤੇ ਕਹਿੰਦੇ ਫਾਟਕ,
ਪਾਲ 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 ਪਾਲ, ਤੇਰਾ ਨਖਰਾ, ਦੁਨੀਆ ਖੁਸ਼ ਕਰ ਦਿੱਤੀ ਹੈ।
ਆਓ ਮੇਲਾ ਬਣ ਗਿਆ, ਮੇਲਾ
ਐ ਨੱਚਦੀ ਟੱਪਦੀ ਜਵਾਨੀ, ਪੱਕੇ ਤੌਰ ਤੇ ਆਸਟ੍ਰੇਲੀਆ ਰਹਿੰਦਾ ਹੈ। ਤਾਰੀ ਨੇ ਫੇਰ ਉਡਾਨ ਭਰ ਲਈ। ਮਨਪ੍ਰੀਤ ਸਿੰਘ, ਦੁਨੀਆ ਖੁਸ਼ ਕਰ ਦਿੱਤੀ ਹੈ। ਮਾਘੀ ਦਾ ਮੇਲਾ ਮੂਵ ਸਪਰੇ ਬਾਈ ਬਣਾ ਜੇ ਹੈ ਤੁਹਾਨੂੰ ਦੇ ਦਿਆ ਕਰੀਏ। ਔਰ ਮੂਵ ਸਪਰੇ।
ਆਹ ਦੇਖੋ, ਆਹ ਨਜ਼ਾਰਾ ਇਦੋਂ ਵੱਧ ਕਿਤੇ ਹੋਰ ਨਹੀਂ ਆਉਣਾ। ਇਹ ਮਾਂ ਖੇਡ ਕਬੱਡੀ ਦਾ ਗੁਲਾਬ ਹੈ। ਲਓ ਪਾਲ ਮਾਲੇ ਵਾਲਾ ਫੇਰ ਕਬੱਡੀ ਪਾਉਂਦਾ। ਫਾਟਕ ਤੇ ਰਾਮ, ਜੇ ਜੱਫਾ ਲੱਗ ਗਿਆ ਆਪ ਮਹਾਰੇ ਤਾੜੀ ਵੱਜਣੀ ਹੈ। ਲਓ
ਆਹ ਦੇਖੋ ਸਾਹਮਣੇ, ਐਨ ਮੇਲਾ ਗੂੰਜ ਉੱਠਿਆ ਹੈ। ਅੱਜ takhtupure ਦਾ ਮੇਲਾ ਗੂੰਜ ਉੱਠਿਆ ਹੈ। ਗੋਸ਼ੇ ਨੇ ਫੇਰ ਉਡਾਨ ਭਰ ਲਈ ਹੈ। ਮਨਪ੍ਰੀਤ ਇੱਕ ਕੰਨੀ ਤੇ ਹੈ, ਇੱਕ ਕੰਨੀ ਤੇ ਕਾਲਾ ਨੌਜਵਾਨ ਲੱਗਿਆ ਹੋਇਆ। ਆਹ ਦੇਖੋ ਸਾਹਮਣੇ ਗੋਸ਼ਾ,
ਗੋਸਾ ਕਹਿੰਦਾ ਹੱਥ
ਤੇਰਾ ਐਕਸ਼ਨ,
ਹੱਟ ਪਿੱਛੇ, ਹੱਟ ਪਿੱਛੇ, ਹੱਟ ਪਿੱਛੇ। ਓ ਜੇ ਖੇਡਣੀ ਹੋਵੇ ਕਬੱਡੀ, ਦੁੱਧ ਡਹਿਰੀਆਂ ਨਹੀਂ ਪਾਈਦਾ, ਪੋ ਮਾਗ ਵਿੱਚ ਯਾਰੋ ਛੱਡਣਾ ਪੈਂਦਾ ਨਿੱਘ ਰਜਾਈ ਦਾ। ਜੇਠ ਹਾੜ ਵਿੱਚ ਸੈਣੀ ਸੈਣੀ ਪੈਂਦੀ ਧੁੱਪ
ਧੁੱਪ ਦੀ ਮਾਰ ਮਿੱਤਰੋ, ਬਣਨਾ ਸੌਖਾ ਨਹੀਂ ਕਬੱਡੀ ਦਾ ਸਟਾਰ ਮਿੱਤਰੋ, ਬਣਨਾ ਸੌਖਾ ਨਹੀਂ ਕਬੱਡੀ ਦਾ ਸਟਾਰ ਮਿੱਤਰੋ। ਆਰ ਪਾਲ ਦੀ ਕਬੱਡੀ ਹੈ, ਇੱਕ ਕੰਨੀ ਤੇ ਰਾਮ, ਇੱਕ ਤੇ ਫਾਟਕ, ਗੋਰਖਰੀ ਵਿਚਕਾਰ ਲੱਗੇ ਹੋਏ ਐ। ਉਹ ਮੁਕਾਬਲਾ ਫਾਟਕ ਦੇ ਨਾਲ।
ਪਾਲ ਤੇ ਫਾਟਕ, ਉਹ ਪਾਲ ਤੇ।
ਇਹ ਪਾਰ, ਇਹ ਫਾਟਕ, ਮੇਲਾ, ਉਹ ਮੇਲਾ ਬਣ ਗਿਆ, ਬਣ ਗਿਆ।
ਤੇਰਾ ਮੇਰੇ ਮਿੱਤਰੋ, ਐਨ ਸਿਰਾ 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 ਸਿਰਾ।
ਏ ਆ ਆ ਆ ਉਹ ਆ ਗਿਆ ਸਵਾਦ,
ਲੋਈਆਂ ਘੁੰਮ ਗਈਆਂ, ਲੋਈਆਂ ਘੁੰਮ ਗਈਆਂ, ਲੋਈਆਂ ਘੁੰਮ ਗਈਆਂ। ਲੈ ਵੀ ਜਲਾਲ ਵਾਲਿਆ, ਅੱਜ ਕਹਿੰਦੇ ਐ ਇਹਨੂੰ ਚਿੱਤ ਖੁਸ਼ ਕਰਤਾ ਦਰਸ਼ਕਾਂ ਦਾ।
ਸਿਰਾ ਬਣ ਗਿਆ।
ਅਗਲੀ ਕਬੱਡੀ।
ਲਓ ਸਿਰਾ, ਇਹਨੂੰ ਸਿਰਾ, ਇਹਨੂੰ ਸਿਰਾ, ਇਹਨੂੰ ਸਿਰਾ, ਇਹਨੂੰ ਸਿਰਾ ਕਹਿੰਦੇ ਆ।
ਓਏ ਹਮਾਰੇ ਯਾਰਾ ਤਖਤਪੁਰੇ ਵਾਲਿਓ, ਐਨ ਦੁਨੀਆ ਦੇ ਚਿੱਤ ਹੀ ਖੁਸ਼ ਕਰ ਦਿੱਤੇ ਐ, ਐਨ ਦੁਨੀਆ ਦੇ ਚਿੱਤ ਖੁਸ਼ ਕਰ ਦਿੱਤੇ ਐ।
ਸਿਰਾ ਹੋ ਗਿਆ।
ਆ ਮੈਚ ਦੇ ਅਗਲੀ ਕਬੱਡੀ ਮਾਲੇ ਦਾ ਤੀਰਥ ਲਖਿਆ ਪਾਉਣ ਦੇ ਲਈ ਵੱਧ ਗਿਆ ਮਾਲੇ ਦਾ ਤੀਰਥ।
ਲਓ ਤੀਰਥ, ਮਾਲੇ ਵਾਲਾ ਤੀਰਥ ਕਬੱਡੀ ਪਾਉਂਦਾ, ਇੱਕ ਪਾਸੇ ਫਾਟਕ, ਇੱਕ ਪਾਸੇ ਰਾਮ। ਉਹ ਫਾਟਕ ਤੇ ਰਾਮ, ਲਓ ਰਾਮ ਤੇ ਤੀਰਥ, ਰਾਮ ਤੇ ਤੀਰਥ।
ਪਰ ਤੀਰਥ ਇੱਕ ਤਕੜਾ ਪੁਆਇੰਟ ਜੋੜਦਾ ਹੋਇਆ। ਓਏ ਫੇਰ ਉਹੀ ਆ ਗਿਆ ਰੋਤੇ ਵਾਲਾ ਗੋਸ਼ਾ, ਫੇਰ ਆ ਗਿਆ ਰੋਤੇ ਦਾ ਗੋਸ਼ਾ, ਉਡਾਨ ਭਰ ਗਿਆ, ਪਰ ਕਾਲਾ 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 ਮਾਲੇ ਵਾਲਾ, ਕਾਲਾ ਮਾਲੇ ਵਾਲਾ।
ਕਾਲਾ ਤੇ ਗੋਸਾ, ਓ ਮੇਲਾ, ਓ ਮੇਲਾ, ਓ ਮੇਲਾ, ਓ ਨੱਚ ਉੱਠਿਆ, ਓ ਨੱਚ ਉੱਠਿਆ, ਓ ਨੱਚ ਉੱਠਿਆ, ਨੱਚ ਉੱਠਿਆ, ਨੱਚ ਉੱਠਿਆ ਮੇਲਾ, ਨੱਚ ਉੱਠਿਆ ਮੇਲਾ, ਨੱਚ ਉੱਠਿਆ।
ਕਬੱਡੀ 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 ਕਬੱਡੀ, ਆਓ ਕਬੱਡੀ। ਵਾਹ ਮਾਲੇ ਵਾਲੇ ਐ, ਵਾਹ ਕਾਲੇ ਐ, ਵਾਹ ਕਾਲੇ ਐ।
ਓ ਮੇਲਾ ਸਿਰਾ ਹੋ ਗਿਆ, ਮੇਲਾ ਕਹਿੰਦੇ ਅੱਤ ਹੋ ਗਿਆ, ਅੱਤ ਹੋ ਗਿਆ।
ਐਨ ਮੇਲਾ ਬਾਈ ਗੁਰਿੰਦਰ ਖੁਣਾ ਦਾ ਅੰਤ ਹੋ ਗਿਆ।
ਤਾਰੀ ਵੀਰ ਵੱਲੋਂ ਪੰਜ ਸੌ ਰੁਪਈਆ ਜਾਫੀ ਦੇ ਲਈ, ਕਾਲੀ ਦੇ ਲਈ ਆ ਗਿਆ, ਸਾਡੇ ਤਾਰੀ ਵੱਲੋਂ ਆ ਗਿਆ।
ਆ ਮੈਚ ਨੇ ਤਾਂ ਦੁਨੀਆ ਦੇ ਚਿੱਤ ਹੀ ਖੁਸ਼ ਕਰ ਦਿੱਤੇ ਐ। ਅਗਲੀ ਉਡਾਨ ਮਾਲੇ ਦਾ ਤੀਰਥ ਫੇਰ ਭਰ ਗਿਆ। ਹੁਣ ਚਾਰ ਜਫੀ ਤਿਆਰ ਫਾਟਕਾ, ਲੋਕੀ ਭੰਗੜੇ ਪਾਉਂਦੇ ਆ, ਜੱਫੇ ਲਾਉਣੇ ਪੈਣੇ ਆ ਰਾਮ ਸਿਆ। ਆਹ ਦੇਖੋ ਰੋਤੇ ਦਾ ਰਾਮ, ਰਾਮ ਤੇ ਤੀਰਥ, ਬੱਲੇ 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 ਬੱਲੇ, ਆਹ ਬੱਲੇ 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 ਬੱਲੇ। ਆਹ ਦੇਖੋ ਸਾਹਮਣੇ ਵੱਜ ਗਈ ਕੈਂਚੀ, ਨਜ਼ਾਰਾ ਨਜ਼ਾਰਾ,
ਓ ਬੱਲੇ, ਓ ਬੱਲੇ, ਗੁੱਟ ਫੜ ਕੇ ਕੈਂਚੀ ਤੇ ਰਾਮ ਰੌਂਤੇ ਵਾਲਾ ਲਾ ਗਿਆ, ਉਹ ਸਿਰਾ ਕਰਵਾ ਗਿਆ ਤੇ ਮੇਲਾ ਨਚਾ ਗਿਆ ਤੇ ਲੱਖਾਂ ਖਿਆਲੀ ਵਾਲਾ ਗੱਲ ਸੁਣਾ ਗਿਆ।
ਮੇਲਾ ਨਚਾ ਗਿਆ। ਤੇਰਾ ਤੇਰਾ ਸਪੋਰਟਸ ਵਾਲਾ ਬਾਹਰ ਦਰਸ਼ਕਾਂ ਦੇ ਦਿਖਾ ਜੱਸੇ ਹੋਣਾ ਨੂੰ ਵੀ ਦੁਨੀਆ ਖੁਸ਼ ਕਰ ਦਿੱਤੀ ਹੈ। ਦਿਖਾ ਗੱਗੀ ਮਾਨ ਨੂੰ। ਇੱਕ ਪਾਸੇ ਟੀਮ ਕਹਿੰਦੇ ਗੱਗੀ ਮਾਨ ਦੀ ਮਾਲੇ ਦੀ ਟੀਮ ਬਣਾਈ ਹੋਈ ਹੈ। ਆਓ ਸਾਹਮਣੇ ਤਾਰੀ ਰੌਂਤੇ ਵਾਲਾ ਤੇ ਕਾਲੇ ਦੇ ਨਾਲ ਫੇਰ, ਕਾਲੇ ਦੇ ਨਾਲ ਫੇਰ ਮੁਕਾਬਲਾ ਹੋ ਗਿਆ। ਆਓ ਦੇਖੋ ਸਾਹਮਣੇ, ਪਰ ਤਾਰੀ ਰੌਂਤੇ ਦਾ,
ਤਾਰੀ ਰੌਂਤੇ ਵਾਲਾ, ਤਾਰੀ ਰੌਂਤੇ ਵਾਲਾ। ਲੈ ਵੀ ਜਲਾਲ ਵਾਲਿਆ, ਯੋਰ ਇਹਨਾਂ ਦਾ ਵੀ ਲੱਗਿਆ ਪਿਆ, ਸਾਡਾ ਵੀ ਯੋਰ ਬਹੁਤ ਲੱਗੀ ਜਾਂਦਾ ਕਿਉਂਕਿ ਜੋਸ਼ ਆਈ ਜਾਂਦਾ, ਇਹ ਖੇਡ ਕਬੱਡੀ ਆ। ਲਓ ਅਗਲੀ ਕਬੱਡੀ ਮੈਨੂੰ ਲੱਗਦਾ ਜਾਫੀ ਨੂੰ ਰੇਡ
ਸਿੰਘ ਫੇਰ ਰੇਡ ਪਾਉਣ ਦੇ ਲਈ ਵੱਧ ਗਿਆ ਹੈ, ਪਰ ਚਾਰ ਜਾਫੀ ਤਿਆਰ ਹੈ। ਉਧਰ ਚੈਨਾ ਮਾਣੂਕੇ ਵਾਲਾ ਤੇ ਨਾਲ ਸਵਰਨਾ ਰੌਕੇ ਵਾਲਾ ਹੈ, ਉਹ ਵੀ ਵੱਡੇ ਬਾਈ ਚੇਚੇ ਤੌਰ ਤੇ ਪੁੱਜ ਗਿਆ ਹੈ। ਤੋਰ ਕੋਟੀ ਹੈ ਗੱਗੂ, ਪਰ ਸਾਹਮਣੇ ਫਾਟਕ
ਫਾਟਕ
ਤੇਰਾ ਨਖਰਾ ਵਾਹ ਫਾਟਕਾ
ਫਾਟਕ ਫਾਟਕ ਫਾਟਕ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ।
ਫਾਟਕ ਫਾਟਕ ਕਹਿੰਦੇ ਆ ਸਰੇ ਦੇ ਜੱਫੇ ਲਾ ਗਿਆ। ਅਗਲੀ ਕਬੱਡੀ ਫੇਰ ਗੋਸਾ ਰੋਤੇ ਵਾਲਾ ਹੈ। ਰੋਤੇ ਦੀ ਧਰਤੀ ਦੇ ਗੋਸੇ ਦੀ ਕਬੱਡੀ ਪੈ ਗਈ ਹੈ। ਸਾਮਾਂ ਢਲੀਆਂ ਹੋਈਆਂ, ਮੈਚ ਬਹੁਤ ਤਗੜਾ। ਆਹ ਵੇਖੋ, ਆ ਤੇਰਾ ਨਖਰਾ,
ਉਹ ਲੋਕਾਂ ਘੁੰਮ ਗਿਆ ਮੈਚ
ਸਮਾਪਤ।
ਉਹ ਬਾਈ ਸਵਾਦ ਆ ਗਿਆ, ਆ ਗਿਆ, ਆ ਗਿਆ ਕਬੱਡੀ।